ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਉਣੀ, ਜਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਦੋਸਤੋ ਗਿੱਦੜਬਾਹਾ ਮੰਡੀ ਪੈਂਦੀ ਆ। ਤੇ ਇਸ ਘਰ ਚੋਂ ਅੱਜ ਦੂਜੀ ਵੀਡੀਓ ਬਣਾ ਰਹੇ ਆ। ਪਹਿਲਾਂ ਇੱਕ ਵੀਡੀਓ ਬਣਾਈ ਸੀ, ਉਹ ਬਾਈ ਜੀ ਹੁਣੇ ਕਹਿੰਦੇ ਵੱਛੀ ਸੇਲ ਹੋ ਗਈ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਬਹੁਤ ਸੋਹਣੀ jersey ਵੱਛੀ ਦਿਖਾਉਣੀ ਆ। ਬਾਈ ਜੀ ਹੁਣੇ ਕਹਿੰਦੇ ਬਸ ਤਿਆਰੀਆਂ 'ਚ ਹੀ ਆ, ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲੇ ਸੂਏ ਵੱਛੀ ਮੂੰਹ ਤੋਂ ਚਾਰ ਦੰਦ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 4 ਤੋਂ 5 ਦਿਨ ਲੈ ਜੂ। ਦੁੱਧ ਬਾਈ ਜੀ ਹੁਣੇ ਕਹਿੰਦੇ 16-17 ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਮਾਲਕਾਂ ਨੇ ਦੱਸਣ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਅੱਗੇ jersey ਆ ਸੀਮਨ ਲੱਗਿਆ ਹੋਇਆ। ਹੁਣ ਇਹ ਨਹੀਂ ਪਤਾ ਕਿਹੜਾ ਲੱਗਾ, ਪਰ ਉਹਨਾਂ ਨੇ ਦੱਸਿਆ jersey ਆ ਲੱਗਿਆ ਹੋਇਆ। ਤੇ ਦੁੱਧ ਬਾਈ ਜੀ ਹੁਣੇ ਕਹਿੰਦੇ 16-17 ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਫੇਸ ਕੁਆਲਿਟੀ ਵੇਖ ਸਕਦੇ ਆ, ਪੂਰੀ ਸੋਹਣੀ, ਛੋਟਾ ਗੋਲ ਕੰਨ, ਬੋਦੀ ਵਾਲੀ jersey, ਮੂੰਹ ਤੋਂ ਚਾਰ ਦੰਦ। ਹਵਾਨੇ ਦੋਸਤੋ ਹਜੇ ਵਲ ਢਿੱਲ ਕਾਫੀ ਪਈ ਆ। ਵੱਛੀ ਨੇ 4-5 ਦਿਨਾਂ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ 16-17 ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਹਵਾਨੇ ਦੋਸਤੋ ਮਗਰ ਇੱਕ ਫੋਟ ਜ਼ਰੂਰ ਹੈਗੀ ਆ, ਪਰ ਮੈਂ ਤੁਹਾਨੂੰ ਦਿਖਾ ਦਿੰਦਾ ਨੇੜ ਤੋਂ। ਪਰ ਬਾਈ ਜੀ ਹੁਣੇ ਕਹਿੰਦੇ ਚੱਲਦੀ ਨਹੀਂ ਗੀ, ਬਸ ਉਹ ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਾ ਦਿੰਦਾ ਦੋਸਤੋ। ਆ ਵੇਖ ਸਕਦੇ ਆ ਦੋਸਤੋ, ਮਗਰ ਇੱਕ ਫੋੜ ਜ਼ਰੂਰ ਹੈਗੀ ਪਰ ਚੱਲਦੀ ਨਹੀਂ ਬਾਈ ਜੀ ਹੁਣੇ ਕਹਿੰਦੇ। ਥਣ ਵੇਖ ਸਕਦੇ ਆ ਦੋਸਤੋ, ਸੋਹਣੇ ਥਣ ਮੁੱਠੀ ਵਾਲੇ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਆ ਦੋਸਤੋ ਦੂਸਰੀ ਸਾਈਡ ਤੋਂ ਥਣ ਵਿਖਾ ਦਿੰਦਾ। ਆ ਵੇਖ ਸਕਦੇ ਆ ਦੋਸਤੋ ਦੂਸਰੀ ਸਾਈਡ ਤੋਂ ਥਣ ਬਹੁਤ ਸੋਹਣੇ ਦੋਸਤੋ, ਮੁੱਠੀ ਵਾਲੇ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਹੱਥੀਂ ਚੁਆਈ ਵਾਲਾ ਥਣ। ਪ੍ਰਾਈਜ਼ ਬਾਈ ਜੀ ਹੁਣਾਂ ਨੇ ਵੱਛੀ ਦਾ ਰੱਖਿਆ ਹੋਇਆ 58,000 ਰੁਪਈਆ। ਬਾਈ ਜੀ ਹੁਣੇ ਕਹਿੰਦੇ ਹਾਂ ਨਾ 55,000 ਦੀ ਵੱਛੀ ਦੇ ਦਾਂਗੇ। ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।